ਆਪਾਂ ਉਹ ਕੀ ਮੇਕਅਪ ਕਰਕੇ ਸਤਿ ਸ੍ਰੀ ਅਕਾਲ ਜੀ ਭਾਜੀ, ਮੈਂ ਉਵੇਂ ਦਾ, ਮੈਂ ਜਮਾ ਫਿਲਟਰ ਨਹੀਂ ਹੈਗਾ, ਤੂੰ ਹੈਗਾ ਸਿੱਧਾ, ਠੀਕ ਹੈ, ਕੋਈ ਫਿਲਟਰ ਨਹੀਂ, ਕੋਈ ਹੋਰ ਗੱਲ ਹੋਰ ਹੁਣੇ ਕੈਮਰੇ ਅੱਗੇ ਰੋ ਦੇਣਗੇ, ਬਾਅਦ ਗੱਡੀਆਂ 'ਚ ਹੱਸੀ ਜਾਣਗੇ, ਆਪਾਂ ਉਵੇਂ ਦੇ ਨਹੀਂ ਹੈਗੇ। ਜੋ ਆ ਭਾਜੀ ਆ ਸਾਹਮਣੇ ਆ ਦਿਲੋਂ ਮਾਣ, ਠੀਕ ਆ, ਆਪਾਂ ਨੂੰ ਹੁੰਦਾ ਦਰਦ, ਠੀਕ ਆ। ਮੈਂ ਵੀ ਕਹਿ ਕੇ, ਮੈਂ 50 ਕਰੋੜ ਕਹਿ ਕੇ ਚੱਲ ਜਾਂਦਾ, ਦਿੰਦਾ ਇੱਕ ਨਾ, ਠੀਕ ਆ, ਉਹ ਠੀਕ ਆ। ਐਵੇਂ ਦੇ ਆਪਾਂ ਐਵੇਂ ਦੇ ਭਾਜੀ ਜਜ਼ਬਾਤ ਲੋਕੀ ਵੇਖੇ ਹੀ ਨਹੀਂ ਗਏ, ਦਰਦ ਵੇਖਿਆ ਹੀ ਨਹੀਂ ਗਿਆ। ਮੈਂ ਭਾਜੀ, ਮੈਂ ਕਿਹਾ ਨਹੀਂ, ਰਾਈਟ ਵੇ ਜਦੋਂ ਬੋਲ ਗਿਆ, ਤੀਜੇ ਦਿਨ ਦਾ ਟਰੈਕਟਰ ਲੈ ਕੇ ਆਏ ਭਾਜੀ। ਕੁਛ ਨਹੀਂ, ਜਿਹਨੂੰ ਦਰਦ ਹੁੰਦਾ ਨਾ, ਠੀਕ ਆ, ਹੁਣ ਤੁਹਾਨੂੰ ਸਿਰ ਪੀੜ ਆ, ਮੈਂ ਕਹੂੰਗਾ ਹਾਂ ਠੀਕ ਹੋ ਜਾਊਗਾ, ਕੋਈ ਨਹੀਂ, ਦਵਾਈ ਲਿਆਵਾਂਗੇ, ਲਿਆਵਾਂਗੇ। ਵੀ ਦਵਾਈ ਕਿਉਂ ਲਿਆਵਾਂਗੇ, ਕਰੋਸਿਨ ਫੜਾਓ ਤੇ ਸਿਰ ਠੀਕ ਕਰੋ। ਲੋਕਾਂ ਨੂੰ ਜੋ ਚੀਜ਼ ਚਾਹੀਦੀ ਆ, ਲੋਕਾਂ ਨੂੰ ਗੱਲਾਂ ਨਹੀਂ ਚਾਹੀਦੀਆਂ, ਲੋਕਾਂ ਨੂੰ ਪੈਸਾ ਚਾਹੀਦਾ ਇਨ ਹੈਂਡ, ਲੋਕਾਂ ਨੂੰ ਸਮਾਨ।
ਫੌਰੀ ਤੌਰ ਤੇ ਮਦਦ ਚਾਹੀਦੀ।
ਸਾਡੀਆਂ ਸੰਸਥਾਵਾਂ ਲੱਗੀਆਂ, ਸਾਡੇ ਨੌਜਵਾਨ ਲੱਗੇ ਨੇ, ਸਾਰੇ ਮੇਰੇ ਪੰਜਾਬ ਦੇ ਆਰਟਿਸਟ, ਠੀਕ ਹੈ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਵਿੱਚੋਂ ਜੇ ਦੋਵਾਂ ਦਾ ਲੈ ਲਿਆ, ਦੋ ਚਾਰ ਰਹਿ ਜਾਣਗੇ। ਸਾਰਿਆਂ ਨੂੰ ਮੈਂ ਸਲੂਟ। ਸਾਡੇ ਇੰਡਸਟਰੀ ਦੀਆਂ ਕੁੜੀਆਂ ਸਪੈਸ਼ਲ ਆਪਣੇ ਨਿਮਰਤ ਖਹਿਰਾ, ਮੈਂ ਨਿਮਰਤ ਦਾ, ਕਿਉਂਕਿ ਨਿਮਰਤ ਜੀ ਦਾ ਆਪਣਾ ਸਿੱਧੂ ਆ ਭਰਾ ਰਵਿੰਦਰ, ਯਾਰ ਕਿਆ ਬੰਦਾ ਹੈ ਉਹ, ਉਹ ਵੀ ਮੇਰੇ ਟਾਈਪ ਦਾ ਬੰਦਾ ਹੈ, ਠੀਕ ਹੈ, ਉਹ ਵੀ ਪਾਡਾ ਹੀ ਜੱਟ ਆ, ਉਹ ਵੀ ਪਰਵਾਹ ਪਰਵੂਹ ਨਹੀਂ ਕਰਦਾ, ਜਿੱਧਰ ਨੂੰ ਚੱਲ ਪਿਆ। ਉਹਨੇ ਵੇਖਿਆ ਨਾ, ਮਨਕੀਰਤ ਨੇ ਟਰੈਕਟਰ ਦੇ ਦੇ, ਤੇ ਮੈਂ ਕਿਉਂ ਪਿੱਛੇ ਰਵਾਂ, ਐ ਜੇ ਬੋਲਦਾ ਵਾ ਨਾ। ਉਹਨੇ ਵੀ ਜੱਟ ਨੇ ਨਾਲ ਹੀ 10 ਮਸ਼ੀਨਾਂ ਨਿਮਰਤ ਵੱਲੋਂ, ਕਿਉਂਕਿ ਨਿਮਰਤ ਹਾਂ ਵੀ ਸਾਰੀ ਇੱਕ ਟੀਮ ਆ। ਸੋ ਵਧੀਆ ਬੰਦੇ ਨੂੰ ਇੱਥੇ ਸਲੂਟ ਕਰਨਾ ਬਣਦਾ ਹੈ। ਸਾਡੀ ਇੰਡਸਟਰੀ ਭਾਜੀ ਐਂ ਡਟ ਕੇ ਖੜੀ ਆ, ਮੈਂ ਕਹਿੰਦਾ ਵੀ ਸਵਾਦ ਲਿਆ ਇੰਡਸਟਰੀ ਨੂੰ।
ਪਹਿਲੇ ਦਿਨ ਤੁਸੀਂ ਜਦੋਂ ਆਏ ਸੀਗੇ, ਹਾਂਜੀ। ਉਦੋਂ ਤਾਂ ਮੇਰਾ ਖਿਆਲ ਤੁਸੀਂ ਇਹ ਸੀਗੇ ਵੀ